ਸਵੇਰ ਦੇ ਨੌਂ ਵੱਜ ਚੁੱਕੇ ਹਨ ਅਤੇ ਗਗਨਦੀਪ ਕੌਰ ਬਾਜ਼ਾਰ ਦੇ ਵਿੱਚ ਸਬਜ਼ੀ ਲੈਣ ਦੇ ਲਈ ਗਈ ਹੈ। ਸਬਜ਼ੀ ਲੈਂਦਿਆਂ ਇੱਕ ਕੈਫੇ ਦੇ ਵਿੱਚ ਉਸ ਦੀ ਨਜ਼ਰ ਪੈਂਦੀ ਹੈ। ਕੈਫੇ ਦੇ ਬਾਹਰ ਉਸ ਦੀ ਕੁੜੀ ਇੱਕ ਮੁੰਡੇ ਦੇ ਨਾਲ ਬੈਠੀ ਹੈ। ਦੋਸਤੋ, ਕੋਲ ਜਾਂਦੀ ਹੈ ਅਤੇ ਇੱਕਦਮ ਆਵਾਜ਼ ਮਾਰਦੀ ਹੈ, ਸਿਮਰਨ, ਆ ਤੂੰ ਕਿਹਦੇ ਨਾਲ ਬੈਠੀ ਹੈ? ਤੇਰੀ ਹਿੰਮਤ ਕਿਵੇਂ ਹੋਈ ਰਾਤ ਦੇ ਸਮੇਂ ਇਸ ਤਰ੍ਹਾਂ ਕਿਸੇ ਬਗਾਨੇ ਮੁੰਡੇ ਦੇ ਨਾਲ ਬੈਠਣ ਦੀ, ਉਹ ਵੀ ਕੈਫੇ ਦੇ ਵਿੱਚ? ਤਾਂ ਅੱਗੋਂ ਸਿਮਰਨ ਉੱਡ ਕੇ ਪੈ ਜਾਂਦੀ ਹੈ, ਤੁਸੀਂ ਮੈਨੂੰ ਕਹਿ ਰਹੇ ਹੋ ਜਿਹੜੇ ਆਪ ਇਹੋ ਜਿਹੇ ਲੱਛਣ ਕਰਦੇ ਹੋ। ਤਾਂ ਅੱਗੋਂ ਦੋਵੇਂ ਮਾਵਾਂ ਧੀਆਂ ਉੱਥੇ ਲੜਨ ਲੱਗ ਜਾਂਦੀਆਂ ਹਨ। ਬਾਅਦ ਦੇ ਵਿੱਚ ਗਗਨਦੀਪ ਦੇ ਪੈਰਾਂ ਹੇਠੋਂ ਜ਼ਮੀਨ ਉਦੋਂ ਨਿਕਲਦੀ ਹੈ ਜਦੋਂ ਉਸ ਮੁੰਡੇ ਦਾ ਚਿਹਰਾ ਦੇਖ ਲੈਂਦੀ ਹੈ। ਮੁੰਡੇ ਦਾ ਨਾਂ ਸੀ ਜੀ ਰੋਹਿਤ। ਰੋਹਿਤ ਨੂੰ ਉਸ ਦੀ ਮਾਂ ਯਾਨੀ ਗਗਨਦੀਪ ਵੀ ਪਸੰਦ ਕਰਦੀ ਸੀ ਅਤੇ ਰੋਹਿਤ ਨੂੰ ਵੀ ਵਿੱਚ ਲੜਾਈ ਦੇ ਵਿੱਚ ਲੈ ਲੈਂਦੀ ਹੈ, ਮੈਂ ਤੈਨੂੰ ਕਿੰਨਾ ਪਿਆਰ ਕੀਤਾ, ਤੂੰ ਮੇਰੀ ਧੀ ਤੇ ਮਾੜੀ ਅੱਖ ਰੱਖੀ। ਅੱਗੋਂ ਰੋਹਿਤ ਟੁੱਟ ਕੇ ਪੈ ਜਾਂਦਾ ਹੈ ਵੀ ਤੂੰ ਤਾਂ ਵਿਧਵਾ ਹੈ ਅਤੇ ਤੇਰੀ ਧੀ ਸੋਹਣੀ ਹੈ, ਖੂਬਸੂਰਤ ਹੈ, ਤੇਰੀ ਬੁੱਢੀ ਜੀ ਨਾਲ ਕੌਣ ਵਿਆਹ ਕਰੇਗਾ? ਤਾਂ ਅੱਗੋਂ ਸਾਰਾ ਮਾਹੌਲ ਉੱਥੇ ਗਰਮ ਹੋ ਜਾਂਦਾ ਹੈ। ਲੋਕ ਖੜ ਖੜ ਕੇ ਦੇਖਦੇ ਹਨ ਵੀ ਇੱਥੇ ਕੀ ਚੱਲ ਰਿਹਾ ਹੈ। ਉਸ ਤੋਂ ਬਾਅਦ ਗਗਨਦੀਪ ਰਾਤ ਨੂੰ ਸਿਮਰਨ ਦੇ ਨਾਲ ਜੋ ਕਰਦੀ ਹੈ, ਤੁਹਾਡੇ ਵੀ ਉੱਡ ਜਾਣਗੇ ਹੋਸ਼। ਕਿਵੇਂ ਇੱਕ ਬਦਚਲਨ ਮਾਂ ਦੇ ਨਜਾਇਜ਼ ਸੰਬੰਧ ਜਿਹੜੇ ਹਨ ਧੀ ਦੇ ਵਾਸਤੇ ਮੁਸੀਬਤ ਬਣ ਜਾਂਦੇ ਹਨ ਅਤੇ ਕਿਵੇਂ ਮਾਤਾ ਪਿਤਾ ਦਾ ਪ੍ਰਭਾਵ ਆਪਣੇ ਬੱਚਿਆਂ ਤੇ ਪੈਂਦਾ ਹੈ, ਚੰਗਾ ਅਤੇ ਮਾੜਾ ਦੋਵੇਂ। ਅੱਜ ਤੁਹਾਡੇ ਲਈ ਬੜੀ ਹੀ ਖਾਸ video ਲੈ ਕੇ ਆਏ ਹਾਂ। ਦੋਸਤੋ, ਬਣੇ ਰਹੋ ਜੀ video ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ ਨਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਦੋਸਤੋ, ਬਿਨਾਂ ਦੇਰ ਕੀਤਿਆਂ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਬੜੀ ਖਾਸ video. ਦਰਅਸਲ ਆਪਾਂ ਗੱਲ ਕਰ ਰਹੇ ਹਾਂ ਜੀ Bathinda ਸ਼ਹਿਰ ਦੀ। Bathinda ਸ਼ਹਿਰ ਦੇ ਵਿੱਚ ਅੱਜ Bathinda ਸ਼ਹਿਰ ਦੀ ਇੱਕ ਛੋਟੀ ਜਿਹੀ ਕਲੋਨੀ ਦੇ ਵਿੱਚ ਇੱਕ ਮਿਡਲ ਕਲਾਸ ਪਰਿਵਾਰ ਦੇ ਵਿੱਚ ਬੜਾ ਹੀ ਖੁਸ਼ੀਆਂ ਦਾ ਮਾਹੌਲ ਹੈ। ਅੱਜ ਬੱਚੇ ਦਾ ਵਿਆਹ ਹੋਣਾ ਹੈ। ਬੱਚਾ ਅਮਨਦੀਪ ਆਪਣੇ ਵਿਆਹ ਲਈ ਬੜਾ ਖੁਸ਼ ਹੈ। ਅਮਨਦੀਪ ਦੀ ਪਤਨੀ ਗਗਨਦੀਪ ਵਿਆਹ ਕੇ ਆਂਦੀ ਹੈ। ਘਰ ਦੇ ਵਿੱਚ ਬੜਾ ਖੁਸ਼ੀਆਂ ਦਾ ਮਾਹੌਲ ਹੈ। ਬੜੇ ਲੋਕ ਆਂਦੇ ਹਨ, ਵਧਾਈਆਂ ਦਿੰਦੇ ਹਨ। ਚਲੋ ਜੀ, ਸਭ ਵਧੀਆ ਚੱਲ ਰਿਹਾ ਹੈ, ਲੇਕਿਨ ਸਮਾਂ ਕਿਸੇ ਦੀ ਪਰਵਾਹ ਨਹੀਂ ਕਰਦਾ। ਜੋ ਰੱਬ ਨੇ ਲੇਖ ਲਿਖ ਰੱਖੇ ਹੁੰਦੇ ਹਨ, ਉਹ ਹੋ ਕੇ ਰਹਿੰਦੇ ਹਨ। ਦੋਸਤੋ, ਥੋੜੇ ਸਮੇਂ ਬਾਅਦ ਅਮਨਦੀਪ ਨੂੰ ਕੁਝ ਭਿਆਨਕ ਬਿਮਾਰੀ ਜਕੜ ਲੈਂਦੀ ਹੈ ਅਤੇ ਅਕਾਲ ਚਲਾਣਾ ਕਰ ਜਾਂਦਾ ਹੈ। ਅਮਨਦੀਪ ਕਾਫੀ ਚੰਗਾ ਮੁੰਡਾ ਸੀ, ਲੇਕਿਨ ਉਸਦੇ ਜਾਣ ਤੋਂ ਮਗਰੋਂ ਜਿਹੜੀ ਗਗਨਦੀਪ ਹੈ, ਉਹ ਆਪਣੇ ਪਤੀ ਦੇ ਜਾਣ ਤੋਂ ਬਾਅਦ ਆਜ਼ਾਦ ਮਹਿਸੂਸ ਕਰਨ ਲੱਗ ਪਈ। ਆਸ-ਪਾਸ ਵਾਲੇ ਲੋਕ ਉਸ ਨੂੰ ਕਹਿੰਦੇ ਹਨ ਵੀ ਤੂੰ ਕੀ ਵਾਰ-ਵਾਰ ਮੇਕਅਪ ਲਗਾ ਕੇ ਰੱਖਦੀ ਹੈ, ਅਤੇ ਕਿਸ ਨੂੰ ਪ੍ਰਭਾਵਿਤ ਕਰਨਾ ਚਾਹੁੰਦੀ ਹੈ? ਤਾਂ ਅੱਗੋਂ ਗਗਨਦੀਪ ਟੁੱਟ ਕੇ ਪੈ ਜਾਂਦੀ, ਮੈਂ ਤਾਂ ਹਾਲੇ ਜਵਾਨ ਹਾਂ, ਮੇਰੀ ਇੱਕ ਛੋਟੀ ਜਿਹੀ ਧੀ ਹੈ, ਮੈਂ ਐਵੇਂ ਚਿੱਟੇ ਕੱਪੜੇ ਪਾ ਕੇ ਸੋਹਣੀ ਥੋੜ੍ਹੀ ਲੱਗਦੀ ਹਾਂ। ਲੋਕ ਉਸ ਨੂੰ ਵਾਰ-ਵਾਰ ਆਖਦੇ, ਲੇਕਿਨ ਗਗਨਦੀਪ ਨੂੰ ਕੋਈ ਫਰਕ ਨਹੀਂ ਪੈਂਦਾ ਸੀ। ਚਲੋ ਜੀ, ਐਸੇ ਤਰ੍ਹਾਂ ਸਮਾਂ ਬੀਤਦਾ ਜਾਂਦਾ ਹੈ। ਹੁਣ ਗਗਨਦੀਪ ਆਪਣੇ ਸੱਸ ਸਹੁਰੇ ਦੇ ਨਾਲ ਵੀ ਨਹੀਂ ਰਹਿੰਦੀ, ਨਾ ਹੀ ਆਪਣੇ ਜੇਠ ਜਠਾਣੀ ਨਾਲ ਉਸ ਦੀ ਬਣਦੀ ਹੈ। ਤਾਂ ਕਰਕੇ ਥੋੜ੍ਹੀ ਹੀ ਦੂਰ ਤੇ ਇੱਕ ਦੂਜਾ ਘਰ, ਜੋ ਕਿ ਅਮਨਦੀਪ ਨੇ ਕਿਸੇ ਭਲੇ ਜ਼ਮਾਨੇ ਆਪਣੇ ਪੈਸਿਆਂ ਦੇ ਨਾਲ ਆਪਣੇ ਪਰਿਵਾਰ ਦੇ ਲਈ ਲਿਆ ਸੀ, ਉਸ ਦੇ ਵਿੱਚ ਰਹਿਣ ਲੱਗ ਜਾਂਦੀ ਹੈ। ਹੁਣ ਸਾਰੇ ਪਾਸੋਂ ਅਲੱਗ ਹੈ ਅਤੇ ਘਰ ਦੇ ਵਿੱਚ ਇਕੱਲੀ ਮਾਵਾਂ ਅਤੇ ਧੀਆਂ ਰਹਿੰਦੀਆਂ ਹਨ। ਅਮਨਦੀਪ ਦੇ ਕੋਲ ਕਾਫੀ ਜ਼ਮੀਨ ਜਾਇਦਾਦ ਸੀ, ਤਾਂ ਕਰਕੇ ਕਮਾਈ ਦੀ ਕੋਈ ਵੀ ਪਰਵਾਹ ਗਗਨਦੀਪ ਅਤੇ ਉਸ ਦੀ ਧੀ ਨੂੰ ਨਹੀਂ ਹੁੰਦੀ। ਹਰ ਮਹੀਨੇ ਚੰਗਾ ਪੈਸਾ, ਮੋਟਾ ਪੈਸਾ ਆ ਜਾਂਦਾ ਹੈ। ਦੋਸਤੋ, ਐਸੇ ਤਰ੍ਹਾਂ ਚਲੋ ਜੀ ਘਰ ਚੱਲਦਾ ਰਹਿੰਦਾ ਹੈ। ਕੋਈ ਵੀ ਖਾਸੀ ਕਮੀ ਉਹਨਾਂ ਨੂੰ ਪੈਸੇ ਪਰੋਂ ਦਿਖਾਈ ਨਹੀਂ ਦਿੰਦੀ, ਲੇਕਿਨ ਫਿਰ ਵੀ ਘਰ ਦੇ ਵਿੱਚ ਮਰਦ ਹੋਣਾ ਤਾਂ ਜ਼ਰੂਰੀ ਹੈ। ਬਿਨਾਂ ਘਰ ਦੇ ਵਿੱਚ ਆਦਮੀ ਤੋਂ ਔਰਤਾਂ ਇਕੱਲੀਆਂ ਦਾ ਰਹਿਣਾ ਦੁਰਪਰਤਾ ਹੁੰਦਾ ਹੀ ਹੈ। ਲੇਕਿਨ ਗਗਨਦੀਪ ਨੇ ਇਸ ਦੀ ਕਮੀ ਕਦੇ ਮਹਿਸੂਸ ਹੋਣ ਨਹੀਂ ਦਿੱਤੀ। ਦਰਅਸਲ ਗਗਨ ਇੱਕ ਬਦਚਲਨ ਔਰਤ ਸੀ। ਉਹ ਆਪਣੇ ਦੋਸਤਾਂ ਦੇ ਨਾਲ ਕਈ ਕਈ ਵਾਰ ਦੇਰ ਦੇਰ ਰਾਤ ਤੱਕ ਘਰ ਆਉਂਦੀ। ਬੱਚੀ ਉਸ ਦੀ ਵਿਚਾਰੀ ਇਕੱਲੀ ਰੋਂਦੀ ਰਹਿੰਦੀ। ਬੱਚੀ ਹੁਣ ਸਕੂਲ ਲੱਗਣ ਲੱਗੀ ਹੈ ਅਤੇ ਸਮਾਂ ਫੇਸਬੁੱਕਾਂ ਦਾ ਚੱਲ ਪਿਆ ਹੈ। ਦੋਸਤੋ, ਫੇਸਬੁੱਕਾਂ ਦੇ ਜ਼ਮਾਨੇ ਦੇ ਵਿੱਚ ਗਗਨ ਇੱਕ ਫੋਨ ਲੈਂਦੀ ਹੈ, ਟੱਚ ਮੋਬਾਈਲ, ਜੋ ਕਿ ਉਸ ਸਮੇਂ ਨਵੇਂ-ਨਵੇਂ ਚੱਲੇ ਹਨ। ਫੇਸਬੁੱਕ ਦੇ ਉੱਪਰ ਇੱਕ ਆਈਡੀ ਬਣਾਉਂਦੀ ਹੈ। ਆਈਡੀ ਬਣਾ ਕੇ ਫੇਸਬੁੱਕ ਦੇ ਉੱਪਰ ਕਈ ਮੁੰਡਿਆਂ ਨੂੰ ਫਰੈਂਡ ਰਿਕੁਐਸਟ ਪਾ ਦਿੰਦੀ ਹੈ। ਉਹਨਾਂ ਵਿੱਚੋਂ ਜ਼ਿਆਦਾਤਰ ਐਕਸੈਪਟ ਕਰ ਲੈਂਦੇ ਹਨ। ਇਸ ਤਰ੍ਹਾਂ ਕਈਆਂ ਨਾਲ ਉਸ ਦੀ ਗੱਲਬਾਤ ਸ਼ੁਰੂ ਹੋ ਜਾਂਦੀ ਹੈ। ਉਹਨਾਂ ਦੇ ਵਿੱਚੋਂ ਸੀ ਜੀ ਇੱਕ ਰੋਹਿਤ, ਜੋ ਕਿ ਆਪਣਾ ਕੰਮਕਾਰ ਕਰਨ ਦੇ ਲਈ ਦੁਬਈ ਦੇ ਵਿੱਚ ਰਹਿੰਦਾ ਹੈ। ਦੁਬਈ ਦੇ ਵਿੱਚ ਰਹਿੰਦੇ ਖਾਂਦੇ ਉਹ ਦਿਹਾੜੀਆਂ ਵਗੈਰਾ ਉੱਥੇ ਕਰਦਾ ਹੈ ਅਤੇ ਆਪਣੇ ਪਰਿਵਾਰ ਦਾ ਪੇਟ ਪਾਲਦਾ ਹੈ। ਦੋਸਤੋ, ਸਮਾਂ ਬੀਤਦਾ ਜਾਂਦਾ ਹੈ। ਹੌਲੀ ਹੌਲੀ ਰੋਹਿਤ ਵੀ ਗਗਨ ਨੂੰ ਪਸੰਦ ਕਰਨ ਲੱਗ ਗਿਆ ਸੀ, ਕਿਉਂਕਿ ਰੋਹਿਤ ਹਾਲੇ ਤੱਕ ਕੁਆਰਾ ਹੈ। ਪੈਸਾ ਤਾਂ ਉਸ ਕੋਲ ਆ ਰਿਹਾ ਹੈ, ਲੇਕਿਨ ਫਿਰ ਵੀ ਉਸਦੇ ਕੋਲ ਕੋਈ ਵੀ ਜੀਵਨ ਸਾਥੀ ਨਹੀਂ ਹੈ। ਗਗਨ ਉਸ ਨੂੰ ਪਸੰਦ ਆਂਦੀ ਹੈ ਅਤੇ ਆ ਜਾਂਦਾ ਹੈ ਜੀ Bathinda ਸ਼ਹਿਰ ਦੇ ਵਿੱਚ, ਉਹ ਆਪਣਾ ਕੰਮਕਾਰ ਦੁਬਈ ਦੇ ਵਿੱਚੋਂ ਛੱਡ ਕੇ। ਕਈ ਲੋਕ ਉਸ ਨੂੰ ਸਮਝਾਉਂਦੇ ਹਨ, ਲੇਕਿਨ ਕਈ ਵਾਰ ਕਹਿੰਦੇ ਹਨ ਨਾ, ਜਦੋਂ ਮੱਤ ਦੇ ਉੱਪਰ ਜਿਹੜਾ ਭਾਂਡਾ ਮੂਧਾ ਪੈ ਜਾਵੇ ਤਾਂ ਫਿਰ ਕੁਝ ਵੀ ਨਹੀਂ ਹੋ ਸਕਦਾ, ਸਭ ਕੁਝ ਸਿੱਧਾ ਲੱਗਣ ਲੱਗ ਜਾਂਦਾ ਹੈ। ਦੋਸਤੋ, ਐਸੇ ਤਰ੍ਹਾਂ ਉਹ ਉੱਥੇ ਆ ਜਾਂਦਾ ਹੈ। ਹੁਣ ਘਰ ਦੇ ਵਿੱਚ ਬਗਾਨਾ ਮਰਦ ਆ ਕੇ ਰਹਿਣ ਲੱਗਿਆ ਹੈ। ਸਭ ਲੋਕ ਸਵਾਲ ਪੁੱਛਦੇ ਹਨ ਵੀ ਆਹ ਸਭ ਇੱਥੇ ਕੀ ਹੋ ਰਿਹਾ ਹੈ। ਆਪਣੇ ਸੱਸ ਸਹੁਰੇ ਦੇ ਵੀ ਸਵਾਲਾਂ ਦਾ ਪੁੱਠਾ ਸਿੱਧਾ ਜਵਾਬ ਦੇ ਦਿੰਦੀ ਹੈ ਅਤੇ ਆਖਦੀ ਹੈ ਵੀ ਇਹ ਤਾਂ ਮੇਰੀ ਭੂਆ ਦਾ ਮੁੰਡਾ ਹੈ ਅਤੇ ਮੇਰੀ ਭੂਆ ਨੇ ਇੱਥੇ ਭੇਜਿਆ ਹੈ ਵੀ ਘਰ ਦੇ ਵਿੱਚ ਕੋਈ ਵੀ ਮਰਦ ਨਹੀਂ ਹੈ, ਤਾਂ ਕਰਕੇ ਇਹ ਹੁਣ ਇੱਥੇ ਰਹੇਗਾ ਅਤੇ ਸਾਡੇ ਮਦਦ ਕਰਿਆ ਕਰੇਗਾ, ਸਾਡੇ ਘਰ ਦੇ ਕੰਮਾਂ ਦੇ ਵਿੱਚ ਹੱਥ ਵੰਡਾਇਆ ਕਰੇਗਾ, ਨਾਲ ਨਾਲ ਥੋੜ੍ਹੇ ਬਹੁਤੇ ਪੈਸੇ ਕਮਾ ਕੇ ਵੀ ਲਿਆਵੇਗਾ। ਤੁਹਾਨੂੰ ਇਸ ਦੇ ਵਿੱਚ ਕੀ ਪ੍ਰੋਬਲਮ ਹੈ? ਤੁਹਾਡਾ ਮੁੰਡਾ ਤਾਂ ਮਰ ਚੁੱਕਿਆ ਹੈ ਨਾ, ਹੁਣ ਤੁਸੀਂ ਚੈਨ ਨਾਲ ਬੈਠੋ ਅਤੇ ਆਪਣੀ ਰੋਜੀ ਰੋਟੀ ਖਾਓ, ਮੈਨੂੰ ਨਾ ਬੁਲਾਇਆ ਕਰੋ, ਮੇਰੀ ਪ੍ਰਾਈਵੇਟ ਜ਼ਿੰਦਗੀ ਹੈ।
ਹੁਣ ਜਦੋਂ ਆਪਣੇ ਸੱਸ ਸਹੁਰੇ ਨੂੰ ਵੀ ਇਸ ਤਰ੍ਹਾਂ ਜਵਾਬ ਦਿੰਦੀ ਹੈ ਤਾਂ ਪੜੋਸੀਆਂ ਦੀ ਤਾਂ ਔਕਾਤ ਹੀ ਕੀ ਹੈ। ਪੜੋਸੀ ਜਦੋਂ ਪੁੱਛਦੇ ਹਨ ਤਾਂ ਸਿੱਧਾ ਆਖ ਦਿੰਦੀ ਹੈ ਵੀ ਇਹ ਤਾਂ ਸਾਡੇ ਘਰ ਦਾ ਮਾਮਲਾ ਹੈ। ਹੁਣ ਸਭ ਲੋਕ ਸਿਆਣੇ ਹਨ, ਸਭ ਲੋਕਾਂ ਨੂੰ ਪਤਾ ਤਾਂ ਲੱਗ ਹੀ ਜਾਂਦਾ ਹੈ ਵੀ ਭੂਆ ਦਾ ਮੁੰਡਾ ਕਿੰਨਾ ਕੁ ਲੱਗਦਾ ਹੈ ਜਦੋਂ ਦੇਰ ਰਾਤਾਂ ਤੱਕ ਕੌਫੀਆਂ ਪੀਂਦੇ ਹਨ ਅਤੇ ਹੋਟਲਾਂ ਤੇ ਜਾਂਦੇ ਹਨ। ਇਹ ਤਾਂ ਭੂਆ ਦਾ ਮੁੰਡਾ ਦਿਖਦਾ ਨਹੀਂ ਹੈ। ਚਲੋ ਜੀ, ਜਿਵੇਂ ਮਾਤਾ ਚੱਲਦੀ ਹੈ ਉਵੇਂ ਕਰਦੀ ਰਹਿੰਦੀ ਹੈ। ਮਾਂ ਦਾ ਪ੍ਰਭਾਵ ਜਿਹੜਾ ਹੈ ਬੇਟੀ ਤੇ ਵੀ ਹੌਲੀ ਹੌਲੀ ਪੈਣਾ ਲੱਗ ਜਾਂਦਾ ਹੈ। ਦੋਸਤੋ, ਬੇਟੀ ਜਿਹੜੀ ਹੈ ਸਿਮਰਨ, ਉਹ ਵੀ ਆਪਣੇ ਮਾਂ ਦੇ ਗਲਤ ਪ੍ਰਭਾਵ ਹੇਠ ਆ ਜਾਂਦੀ ਹੈ। ਦੋਸਤੋ, ਬੇਟੀ ਦੀ ਉਮਰ ਸਤਾਰਾਂ ਕੁ ਸਾਲ ਹੋ ਗਈ ਹੈ। ਬਹੁਤ ਲੰਬਾ ਸਮਾਂ ਹੋ ਗਿਆ ਹੈ ਰੋਹਿਤ ਨੂੰ ਉਸਦੇ ਘਰ ਰਹਿੰਦਿਆਂ ਨੂੰ। ਹੁਣ ਰੋਹਿਤ ਵੀ ਜਿਹੜਾ ਹੈ ਉਸ ਬੇਟੀ ਤੇ ਮਾੜੀ ਨਿਗਾਹ ਰੱਖਣ ਲੱਗ ਜਾਂਦਾ ਹੈ। ਦੋਸਤੋ, ਬੇਟੀ ਸਿਮਰਨ ਜਿਹੜੀ ਹੈ ਉਹ ਵੀ ਰੋਹਿਤ ਨੂੰ ਪਸੰਦ ਕਰਨ ਲੱਗ ਜਾਂਦੀ ਹੈ। ਰੋਹਿਤ ਮਨ ਹੀ ਮਨ ਸੋਚਦਾ ਹੈ ਵੀ ਇਸ ਤਰ੍ਹਾਂ ਇਸ ਦੀ ਬੁੱਢੀ ਮਾਂ ਦੇ ਨਾਲ ਸੰਬੰਧ ਰੱਖਣ ਨਾਲ ਕੋਈ ਫਾਇਦਾ ਨਹੀਂ ਹੈ, ਉਹ ਤਾਂ ਵਿਧਵਾ ਹੋ ਚੁੱਕੀ ਹੈ, ਚਿੱਟੇ ਵਾਲ ਆ ਚੁੱਕੇ ਹਨ, ਮੈਂ ਹਾਲੇ ਜਵਾਨ ਹਾਂ। ਚਲੋ ਜੀ, ਉਸ ਸਿਮਰਨ ਦੇ ਨਾਲ ਉਸਦੇ ਗਲਤ ਸੰਬੰਧ ਚੱਲਣ ਲੱਗ ਜਾਂਦੇ ਹਨ। ਹੁਣ ਇਹੋ ਜਿਹੀ ਸਿਚੁਏਸ਼ਨ ਬਣ ਚੁੱਕੀ ਹੈ, ਇਹੋ ਜਿਹੀ ਘਟਨਾ ਵਾਪਰਨ ਵਾਲੀ ਹੈ, ਕਿਉਂਕਿ ਇੱਕੋ ਹੀ ਮਰਦ ਦੇ ਨਾਲ ਮਾਵਾਂ ਧੀਆਂ ਦੇ ਸੰਬੰਧ ਬਣ ਚੁੱਕੇ ਹਨ ਅਤੇ ਦੋਵੇਂ ਇਸ ਤੋਂ ਅਣਜਾਣ ਹਨ ਅਤੇ ਗਗਨਦੀਪ ਇਸ ਤੋਂ ਅਣਜਾਣ ਹੈ ਵੀ ਉਸ ਦੇ ਨਾਲ ਕੀ ਕੁਝ ਵਾਪਰਨ ਵਾਲਾ ਹੈ। ਦੋਸਤੋ, ਇੱਕ ਦਿਨ ਐਸੇ ਤਰ੍ਹਾਂ ਹੀ ਜਿਹੜੀ ਸਿਮਰਨ ਹੈ ਉਹ ਰੋਹਿਤ ਦੇ ਨਾਲ ਇੱਕ ਹੋਟਲ ਦੇ ਵਿੱਚ, ਇੱਕ ਕੈਫੇ ਦੇ ਵਿੱਚ ਬੈਠੇ ਹਨ, ਕੌਫੀ ਵਗੈਰਾ ਪੀ ਰਹੇ ਹਨ, ਰਾਤ ਦਾ ਸਮਾਂ ਹੈ। ਇੱਧਰੋਂ ਗਗਨਦੀਪ ਜਿਹੜੀ ਹੈ ਉਹ ਬਾਜ਼ਾਰ ਦੇ ਵਿੱਚੋਂ ਕੁਝ ਸਬਜ਼ੀ ਵਗੈਰਾ ਲੈਣ ਦੇ ਲਈ ਆਈ ਹੈ। ਸਬਜ਼ੀ ਵਗੈਰਾ ਲੈਣ ਦੇ ਵਾਸਤੇ ਇੱਧਰ ਉੱਧਰ ਘੁੰਮਦੀ ਹੈ ਅਤੇ ਇੱਕਦਮ ਉਸ ਦੀ ਨਿਗਾਹ ਕੈਫੇ ਦੇ ਵਿੱਚ ਪੈਂਦੀ ਹੈ, ਜਿੱਥੇ ਅਕਸਰ ਰੋਹਿਤ ਉਸ ਨੂੰ ਲਿਆਇਆ ਕਰਦਾ ਸੀ। ਉਹ ਦੇਖ ਕੇ ਯਾਦ ਕਰਦੀ ਹੈ ਵੀ ਕਿੰਨੇ ਦਿਨ ਹੋ ਗਏ ਰੋਹਿਤ ਮੈਨੂੰ ਇੱਥੇ ਲੈ ਕੇ ਨਹੀਂ ਆਇਆ ਹੈ, ਕਮਾਲ ਦੀ ਗੱਲ ਹੈ। ਲੇਕਿਨ ਇੱਕਦਮ ਉਸ ਦੀ ਨਿਗਾਹ ਵਿੱਚ ਬੈਠੀ ਉਸ ਦੀ ਧੀ ਸਿਮਰਨ ਦੇ ਨਾਲ ਪੈ ਜਾਂਦੀ ਹੈ, ਜੋ ਕਿ ਸਾਹਮਣੇ ਵੱਲ ਮੂੰਹ ਕਰੀ ਬੈਠੀ ਹੈ ਅਤੇ ਉਸ ਦੇ ਨਾਲ ਇੱਕ ਜਵਾਨ ਅਣਜਾਣ ਸ਼ਖਸ ਬੈਠਾ ਹੈ। ਦੇਖਦੇ ਹੀ ਸਮਝ ਜਾਂਦੀ ਹੈ ਵੀ ਜ਼ਰੂਰ ਸਿਮਰਨ ਦੇ ਵੀ ਸੰਬੰਧ ਇਸ ਦੇ ਨਾਲ ਹਨ। ਦੋਸਤੋ, ਇੱਕਦਮ ਆਂਦੀ ਹੈ ਅਤੇ ਦੇਖ ਕੇ ਹੈਰਾਨ ਰਹਿ ਜਾਂਦੀ ਹੈ ਵੀ ਰੋਹਿਤ ਉਸ ਦੇ ਨਾਲ ਬੈਠਾ ਹੈ। ਇੱਕਦਮ ਉੱਥੇ ਬਵਾਲ ਮਚ ਜਾਂਦਾ ਹੈ। ਆਪਣੀ ਧੀ ਨੂੰ ਕੁੱਟਣ ਮਾਰਨ ਲੱਗ ਜਾਂਦੀ ਹੈ ਅਤੇ ਆਖਦੀ ਹੈ, ਮੇਰੇ ਨਾਲ ਹੀ ਤੂੰ ਇਹ ਕਿਉਂ ਕੀਤਾ? ਮੇਰੇ ਪਿਆਰ ਨੂੰ ਤੂੰ ਮੇਰੇ ਤੋਂ ਖੋਹਣ ਦੀ ਕੋਸ਼ਿਸ਼ ਕੀਤੀ ਹੈ। ਮੈਂ ਅਗਲੇ ਸਾਲ ਇਸ ਦੇ ਨਾਲ ਵਿਆਹ ਕਰਨਾ ਚਾਹੁੰਦੀ ਸੀ ਅਤੇ ਮੇਰੀ ਹੀ ਧੀ ਮੇਰੀ ਸੌਂਕਣ ਬਣ ਗਈ ਹੈ। ਇਹ ਤਾਂ ਬਿਲਕੁਲ ਗਲਤ ਗੱਲ ਹੈ। ਕੁੱਟਦੀ ਮਾਰਦੀ ਹੈ, ਰੋਹਿਤ ਨੂੰ ਵੀ ਕੁੱਟਦੀ ਹੈ, ਲੇਕਿਨ ਰੋਹਿਤ ਤੋਂ ਭੱਜ ਜਾਂਦਾ ਹੈ। ਧੀ ਵਿਚਾਰੀ ਭੱਜ ਕੇ ਕਿੱਥੇ ਜਾਵੇ, ਵਾਲਾਂ ਤੋਂ ਫੜ ਕੇ ਘੜੀਸ ਕੇ ਘਰ ਲੈ ਆਉਂਦੀ ਹੈ। ਘਰੇ ਲਿਆ ਕੇ ਵੀ ਬਹੁਤ ਕੁੱਟਦੀ ਮਾਰਦੀ ਹੈ, ਨੀਲ ਪਾ ਦਿੰਦੀ ਹੈ। ਲੇਕਿਨ ਸਿਮਰਨ ਦੀ ਮੱਤ ਤੇ ਵੀ ਮੂਧਾ ਭਾਂਡਾ ਪੈ ਚੁੱਕਿਆ ਸੀ, ਉਸ ਦੀ ਮਾਂ ਦਾ ਅਸਰ ਉਸ ਤੇ ਸੀ। ਦੋਸਤੋ, ਕਮਰੇ ਦੇ ਵਿੱਚ ਬੰਦ ਇੱਕ ਬਲੇਡ ਚੱਕਦੀ ਹੈ ਅਤੇ ਬਾਹਰੋਂ ਆਪਣੀ ਮਾਂ ਨੂੰ ਆਵਾਜ਼ ਮਾਰਦੀ ਹੈ ਅਤੇ ਕਹਿੰਦੀ ਹੈ, ਜੇਕਰ ਮੈਂ ਵਿਆਹ ਕਰਾਉਣਾ ਹੈ ਤਾਂ ਰੋਹਿਤ ਨਾਲ ਕਰਾਉਣਾ ਹੈ, ਨਹੀਂ ਤਾਂ ਨਹੀਂ। ਅੱਗੋਂ ਮਾਂ ਦਾ ਵੀ ਜਵਾਬ ਆਉਂਦਾ ਹੈ ਵੀ ਜਿਉਂਦੇ ਜੀ ਮੈਂ ਤੇਰਾ ਵਿਆਹ ਰੋਹਿਤ ਨਾਲ ਨਹੀਂ ਹੋਣ ਦੇਣਾ, ਕਿਉਂ ਮੇਰੇ ਪਿਆਰ ਦੀ ਦੁਸ਼ਮਣ ਬਣੀ ਹੈ? ਤੈਨੂੰ ਤਾਂ ਸੌ ਮੁੰਡੇ ਲੱਭ ਜਾਣਗੇ, ਮੈਂ ਇਸ ਉਮਰੇ ਹੋਰ ਘਰ ਵਾਲਾ ਕਿੱਥੋਂ ਲੱਭਾਂ? ਤੈਨੂੰ ਤਾਂ ਪਤਾ ਹੈ ਮੇਰੇ ਹਾਲਾਤਾਂ ਦਾ। ਲੇਕਿਨ ਅੱਗੋਂ ਸਿਮਰਨ ਸੁਣਨ ਨੂੰ ਤਿਆਰ ਨਹੀਂ ਹੈ, ਉਹ ਆਪਣੀ ਧੁਨ ਦੇ ਵਿੱਚ ਸਵਾਰ ਹੈ। ਦੋਸਤੋ, ਫੋਨ ਚੱਕਦੀ ਹੈ, ਇੱਕ ਛੋਟੀ ਜਿਹੀ video ਬਣਾਉਂਦੀ ਹੈ ਅਤੇ ਆਪਣੇ ਹੱਥ ਦੇ ਵਿੱਚ ਬਲੇਡ ਦੇ ਨਾਲ ਰੋਹਿਤ ਦਾ ਨਾਮ ਲਿਖ ਲੈਂਦੀ ਹੈ ਅਤੇ ਇੱਕ ਕਾਗਜ਼ ਤੇ ਉਸੇ ਖੂਨ ਦੇ ਨਾਲ ਆਈ ਲਵ you Rohit ਲਿਖ ਲੈਂਦੀ ਹੈ। ਦੋਸਤੋ, ਹੁਣ ਇਹ ਫੋਟੋ ਖਿੱਚ ਕੇ ਰੋਹਿਤ ਨੂੰ ਭੇਜ ਦਿੰਦੀ ਹੈ। ਰੋਹਿਤ ਨੂੰ ਜਿਵੇਂ ਮਿਲਦਾ ਹੈ ਅਤੇ ਸੋਚਦਾ ਹੈ ਵੀ ਇਹ ਤਾਂ ਬਿਲਕੁਲ ਮੇਰੇ ਪਿਆਰ ਦੇ ਵਿੱਚ ਪਾਗਲ ਹੈ, ਉਹ ਵੀ ਭੱਜਿਆ ਘਰ ਆਉਂਦਾ ਹੈ ਅਤੇ ਗਗਨ ਨੂੰ ਮਨਾਉਣ ਦੀ ਕੋਸ਼ਿਸ਼ ਕਰਦਾ ਹੈ। ਹੁਣ ਗਗਨ ਨਹੀਂ ਮੰਨਦੀ ਅਤੇ ਉਸ ਨੂੰ ਧੱਕੇ ਮਾਰ ਕੇ ਘਰੋਂ ਬਾਹਰ ਕੱਢ ਦਿੰਦੀ ਹੈ ਅਤੇ ਕਹਿੰਦੀ ਹੈ, ਮੇਰੀ ਧੀ ਤੋਂ ਦੂਰ ਰਹੋ, ਨਹੀਂ ਤਾਂ ਫਿਰ ਅੰਜਾਮ ਬੁਰਾ ਹੋਵੇਗਾ, ਮੈਂ ਪੁਲਿਸ ਨੂੰ ਬੁਲਾ ਲਾਂਗੀ ਵੀ ਤੂੰ ਮੇਰੀ ਧੀ ਨੂੰ ਹੱਥ ਤੇ ਬਲੇਡ ਨਾਲ ਕੁਝ ਲਿਖਣ ਦੇ ਲਈ ਮਜਬੂਰ ਕੀਤਾ ਹੈ। ਭਜਾ ਦਿੰਦੀ ਹੈ। ਰੋਹਿਤ ਵੀ ਡਰਦਾ ਮਾਰਾ ਉੱਥੋਂ ਭੱਜ ਜਾਂਦਾ ਹੈ ਅਤੇ ਐਸੇ ਤਰ੍ਹਾਂ ਚਲੋ ਜੀ ਕਈ ਦਿਨ ਬੀਤ ਜਾਂਦੇ ਹਨ। ਹੁਣ ਵਿਚਾਰੀ ਬਦਨਾਮੀ ਤੋਂ ਬਚਦੀ ਸਿਮਰਨ ਨੂੰ ਕਿਤੇ ਲਿਜਾ ਨਹੀਂ ਸਕਦੀ। ਇਧਰੋਂ ਸਿਮਰਨ ਵੀ ਭੁੱਖ ਹੜਤਾਲ ਕਰੀ ਬੈਠੀ ਹੈ, ਖੂਨ ਉਸਦਾ ਨਿਕਲ ਰਿਹਾ ਹੈ। ਘਰੇ ਹੀ ਮਾੜੀ ਮੋਟੀਆਂ ਪੱਟੀਆਂ ਵਲਣ ਦੀ ਕੋਸ਼ਿਸ਼ ਕਰਦੀ ਹੈ, ਲੇਕਿਨ ਖੂਨ ਬੰਦ ਜਿਹੜਾ ਹੈ ਬਿਲਕੁਲ ਵੀ ਨਹੀਂ ਹੁੰਦਾ। ਦੋਸਤੋ, ਪੂਰਾ ਜ਼ੋਰ ਲਗਾਉਂਦੀ ਹੈ, ਲੇਕਿਨ ਸਿਮਰਨ ਆਪਣੀ ਅੜੀ ਤੇ ਅੜੀ ਹੈ। ਇੱਕਦਮ ਉਸਨੂੰ ਇੱਕ ਦਿਨ ਗੁੱਸਾ ਚੜ੍ਹਦਾ ਹੈ ਅਤੇ ਆਪਣੀ ਹੀ ਧੀ ਨੂੰ ਗਲ ਘੁੱਟ ਕੇ ਮਾਰ ਦਿੰਦੀ ਹੈ। ਹੁਣ ਉਸਨੇ ਉਹ ਕਦਮ ਚੁੱਕ ਲਿਆ ਸੀ ਜੋ ਸ਼ਾਇਦ ਹੀ ਕੋਈ ਮਾਂ ਸੁਪਨੇ ਦੇ ਵਿੱਚ ਵੀ ਕਰ ਪਾਉਂਦੀ। ਉਸਦੇ ਮਾੜੇ ਕਰਮ ਸਾਹਮਣੇ ਆ ਚੁੱਕੇ ਹਨ। ਆਪਣੀ ਹੀ ਧੀ ਨਾਲ ਉਸਨੇ ਉਹ ਕੰਮ ਕਰ ਦਿੱਤਾ ਹੈ ਜੋ ਕਿ ਸ਼ਾਇਦ ਕਿਸੇ ਬਗਾਨੇ ਨਾਲ ਕਰਨ ਤੋਂ ਪਹਿਲਾਂ ਵੀ ਸੌ ਵਾਰ ਸੋਚੇ। ਦੋਸਤੋ, ਹੁਣ ਜ਼ਮੀਨ ਤੇ ਬੈਠ ਕੇ ਰੋਣ ਲੱਗ ਜਾਂਦੀ ਹੈ, ਲੇਕਿਨ ਜੋ ਹੋਣਾ ਸੀ ਉਹ ਤਾਂ ਹੋ ਚੁੱਕਿਆ ਹੈ। ਇਧਰੋਂ ਫੋਨ ਲਗਾਉਂਦੀ ਹੈ ਰੋਹਿਤ ਨੂੰ, ਰੋਹਿਤ ਵੀ ਉੱਥੇ ਆ ਜਾਂਦਾ ਹੈ ਅਤੇ ਜਿਵੇਂ ਹੀ ਆ ਕੇ ਦੇਖਦਾ ਹੈ ਤਾਂ ਕਹਿੰਦਾ, ਆਹ ਤੂੰ ਕੀ ਕਰ ਦਿੱਤਾ ਹੈ? ਲੇਕਿਨ ਅੱਗੋਂ ਜਿਹੜੀ ਗਗਨ ਹੈ ਰੋਹਿਤ ਨੂੰ ਸਮਝਾਉਂਦੀ ਹੈ ਵੀ ਇਸ ਤਰ੍ਹਾਂ ਬਿਲਕੁਲ ਮੈਂ ਨਹੀਂ ਕਰਨਾ ਚਾਹੁੰਦੀ ਸੀ, ਲੇਕਿਨ ਮੇਰਾ ਗੁੱਸਾ ਬਹੁਤ ਜ਼ਿਆਦਾ ਚੜ੍ਹ ਚੁੱਕਿਆ ਸੀ। ਹੁਣ ਜੋ ਹੋਣਾ ਹੈ ਹੋ ਗਿਆ, ਇਹ ਤਾਂ ਮਰ ਚੁੱਕੀ ਹੈ, ਹੁਣ ਮੈਂ ਹੀ ਤੇਰੇ ਵਾਸਤੇ ਬਚੀ ਹਾਂ। ਅੱਗੋਂ ਰੋਹਿਤ ਕਹਿੰਦਾ, ਨਹੀਂ ਨਹੀਂ, ਮੈਂ ਇਸ ਮਾਮਲੇ ਦੇ ਵਿੱਚ ਨਹੀਂ ਪੈਣਾ ਚਾਹੁੰਦਾ, ਇਹ ਕੰਮ ਤੂੰ ਕੀਤਾ ਹੈ ਅਤੇ ਤੂੰ ਹੀ ਇਹਨੂੰ ਭੁਗਤ, ਮੈਂ ਹੁਣ ਇਸ ਦੇ ਵਿੱਚ ਕੁਝ ਵੀ ਨਹੀਂ ਕਰ ਸਕਦਾ। ਅੱਗੋਂ ਜਿਹੜੀ ਗਗਨ ਬੋਲਦੀ ਹੈ ਵੀ ਇਸ ਨੇ ਆਪਣੇ ਹੱਥ ਤੇ ਬਲੇਡ ਨਾਲ ਤੇਰਾ ਨਾਮ ਲਿਖਿਆ ਹੈ, ਤੈਨੂੰ ਕੀ ਲੱਗਦਾ ਹੈ ਪੁਲਿਸ ਕੀ ਸਮਝੇਗੀ ਵੀ ਮੈਂ ਇਹ ਕੰਮ ਕੀਤਾ ਹੈ? ਤਾਂ ਅੱਗੋਂ ਰੋਹਿਤ ਕਹਿੰਦਾ ਹੈ, ਹੁਣ ਦੱਸੋ ਕੀ ਕਰੀਏ? ਤਾਂ ਸਾਰੀ ਰਾਤ ਉਹ ਉੱਥੇ ਬੈਠੇ ਸੋਚਦੇ ਰਹਿੰਦੇ ਹਨ। ਤਾਂ ਇੱਕ ਆਈਡੀਆ ਜਿਹੜਾ ਹੈ ਰੋਹਿਤ ਦੇ ਦਿਮਾਗ ਦੇ ਵਿੱਚ ਆਉਂਦਾ ਹੈ। ਇੱਕ ਰੱਸੀ ਚੱਕਦਾ ਹੈ ਅਤੇ ਸਿਮਰਨ ਦੇ ਗਲ ਦੇ ਵਿੱਚ ਲਟਕਾ ਕੇ ਇਸ ਤਰ੍ਹਾਂ ਦਿਖਾਉਂਦਾ ਹੈ ਵੀ ਸਿਮਰਨ ਨੇ ਆਪ ਆਪਣੇ ਪ੍ਰਾਣ ਤਿਆਗੇ ਹਨ ਅਤੇ ਇੱਕ ਝੂਠਾ ਮੂਠਾ ਲੈਟਰ ਲਿਖਵਾਉਂਦੇ ਹਨ ਵੀ ਜਿਹੜੇ ਦਾਦਾ ਦਾਦੀ ਹਨ ਸਿਮਰਨ ਦੇ, ਉਹ ਉਸ ਨੂੰ ਵਾਰ-ਵਾਰ ਜ਼ਮੀਨ ਵਾਸਤੇ, ਪੈਸੇ ਵਾਸਤੇ ਮਜਬੂਰ ਕਰਦੇ ਹਨ, ਵਾਰ-ਵਾਰ ਉਸ ਦੀ ਮਾਂ ਨੂੰ ਪ੍ਰਤਾੜਿਤ ਕਰਦੇ ਹਨ ਅਤੇ ਪੈਸੇ ਨਹੀਂ ਦਿੰਦੇ ਅਤੇ ਵਾਰ-ਵਾਰ ਆਖਦੇ ਹਨ ਵੀ ਤੇਰੇ ਨਾਮ ਜ਼ਮੀਨ ਨਹੀਂ ਲਵਾਉਣੀ ਅਤੇ ਤੇਰਾ ਵਿਆਹ ਕਿਸੇ ਗਰੀਬ ਬੰਦੇ ਨਾਲ ਕਰ ਦਾਂਗੇ। ਇਸ ਤੋਂ ਤੰਗ ਆ ਕੇ ਸਿਮਰਨ ਨੇ ਇਹ ਕਦਮ ਚੁੱਕਿਆ ਹੈ। ਦੋਸਤੋ, ਹੁਣ ਇੰਨਾ ਸਭ ਕੁਝ ਕਰਕੇ ਅਗਲੇ ਹੀ ਦਿਨ ਪੁਲਿਸ ਬੁਲਾ ਲੈਂਦੇ ਹਨ ਅਤੇ ਸਿਮਰਨ ਦੀ ਜਾਨ ਦੀ ਖਬਰ ਸਾਰੇ ਪਾਸੇ ਫੈਲ ਜਾਂਦੀ ਹੈ। ਦੋਸਤੋ, ਹੁਣ ਦਾਦਾ ਦਾਦੀ ਵੀ ਉੱਥੇ ਆ ਜਾਂਦੇ ਹਨ ਅਤੇ ਪੁਲਿਸ ਨੂੰ ਦੱਸਦੇ ਹਨ ਵੀ ਅਸੀਂ ਇਹ ਸਭ ਕੁਝ ਕੁਝ ਨਹੀਂ ਕੀਤਾ, ਅਸੀਂ ਆਪਣੀ ਪੋਤੀ ਤੋਂ ਜਾਨ ਵਾਰਦੇ ਸਾਂ। ਹਾਂ, ਜ਼ਮੀਨ ਬਾਰੇ ਅਸੀਂ ਇੱਕ ਦੋ ਵਾਰ ਲੜਾਈ ਜ਼ਰੂਰ ਕੀਤੀ ਕਿਉਂਕਿ ਸਾਨੂੰ ਇਸ ਦੀ ਮਾਂ ਦੇ ਚਾਲ ਚਲਣ ਤੇ ਸ਼ੱਕ ਹੈ। ਇਸ ਦੀ ਮਾਂ ਦੇ ਚਾਲ ਚਲਣ ਬਿਲਕੁਲ ਵੀ ਠੀਕ ਨਹੀਂ ਹਨ। ਰੋਹਿਤ ਨਾਮ ਦੇ ਬੰਦੇ ਨਾਲ ਇਸ ਦੇ ਗਲਤ ਸੰਬੰਧ ਹਨ ਅਤੇ ਇੱਥੇ ਹੀ ਰਹਿੰਦਾ ਹੈ ਅਤੇ ਉਸ ਨੂੰ ਇਸ ਦੀ ਭੂਆ ਦਾ ਮੁੰਡਾ ਦੱਸਦੇ ਹਨ। ਅਸੀਂ ਪੜਤਾਲ ਕੀਤੀ ਹੈ, ਇਸ ਦੀ ਭੂਆ ਦਾ ਤਾਂ ਕੋਈ ਮੁੰਡਾ ਨਹੀਂ ਹੈ, ਉਸ ਦੀਆਂ ਤਾਂ ਤਿੰਨ ਧੀਆਂ ਹਨ, ਇਹ ਫਿਰ ਮੁੰਡਾ ਕਿੱਥੋਂ ਜੰਮ ਗਿਆ ਹੈ? ਇਹ ਝੂਠ ਬੋਲਦੀ ਹੈ, ਇਸ ਨੇ ਹੀ ਜ਼ਰੂਰ ਇਹ ਕੰਮ ਕੀਤਾ ਹੈ। ਲੇਕਿਨ ਪੁਲਿਸ ਇਸ ਤੇ ਯਕੀਨ ਨਹੀਂ ਕਰਦੀ। ਲੇਕਿਨ ਜਿਵੇਂ ਹੀ ਪੁਲਿਸ ਤਫਤੀਸ਼ ਕਰਨ ਦੀ ਕੋਸ਼ਿਸ਼ ਕਰਦੀ ਹੈ ਤਾਂ ਰੋਹਿਤ ਨੂੰ ਚੱਕ ਕੇ ਥਾਣੇ ਲੈ ਜਾਂਦੇ ਹਨ। ਦੋਸਤੋ, ਥਾਣੇ ਦੇ ਵਿੱਚ ਜਦੋਂ ਰੋਹਿਤ ਦੇ ਚਾਰ ਪੱਟੇ ਫੇਰੇ ਜਾਂਦੇ ਹਨ, ਚੰਗਾ ਛਿੱਲਿਆ ਜਾਂਦਾ ਹੈ, ਤਾਂ ਰੋਹਿਤ ਜਿਹੜਾ ਹੈ ਇੱਕਦਮ ਮੰਨ ਜਾਂਦਾ ਹੈ, ਸਾਰੀ ਸੱਚਾਈ ਪੁਲਿਸ ਦੇ ਸਾਹਮਣੇ ਰੱਖ ਦਿੰਦਾ ਹੈ ਅਤੇ ਆਖਦਾ ਹੈ ਵੀ ਹਾਂ, ਮੈਂ ਹੀ ਇਹ ਸਭ ਕੁਝ ਕੀਤਾ ਹੈ ਅਤੇ ਕੱਲੀ ਕੱਲੀ ਗੱਲ ਦੱਸ ਦਿੰਦਾ ਹੈ ਵੀ ਇਸ ਤਰ੍ਹਾਂ ਮੈਂ ਗਗਨ ਦੇ ਨਾਲ ਫੇਸਬੁੱਕ ਤੇ ਮਿਲਿਆ ਸੀ, ਦੁਬਈ ਤੋਂ ਵਾਪਸ ਆਇਆ, ਉਦੋਂ ਦਾ ਮੈਂ ਇੱਥੇ ਰਹਿ ਰਿਹਾ ਹਾਂ ਅਤੇ ਮੇਰੇ ਗਗਨ ਦੇ ਨਾਲ ਗਲਤ ਸੰਬੰਧ ਸਨ। ਉਸ ਤੋਂ ਬਾਅਦ ਮੈਂ ਸਿਮਰਨ ਤੇ ਵੀ ਅੱਖ ਰੱਖੀ, ਲੇਕਿਨ ਗਗਨ ਨੂੰ ਇਹ ਬਿਲਕੁਲ ਵੀ ਪਸੰਦ ਨਹੀਂ ਸੀ ਵੀ ਉਸੇ ਦੀ ਧੀ ਹੀ ਉਸ ਦੀ ਸਗੀ ਸੌਕਣ ਬਣ ਜਾਵੇ, ਤਾਂ ਉਸਨੇ ਇਹ ਕੰਮ ਕਰ ਦਿੱਤਾ ਅਤੇ ਉਸ ਤੋਂ ਬਾਅਦ ਮੈਂ ਵੀ ਉੱਥੇ ਆਇਆ, ਉਸਨੇ ਮੈਨੂੰ ਡਰਾਇਆ ਧਮਕਾਇਆ ਅਤੇ ਇਸ ਤਰ੍ਹਾਂ ਇਹਨਾਂ ਬਿਲਕੁਲ ਗਲਤ ਕੰਮ ਕਰਨ ਵਾਸਤੇ ਮਜਬੂਰ ਕਰ ਦਿੱਤਾ। ਦੋਸਤੋ, ਹੁਣ ਸਭ ਸਬੂਤ ਇਕੱਠੇ ਹੋ ਚੁੱਕੇ ਹਨ, ਜਿਹੜਾ ਦੋਸ਼ੀ ਹੈ ਆਪ ਮੰਨ ਚੁੱਕਿਆ ਹੈ। ਗਗਨ ਨੂੰ ਵੀ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਉਹ ਵੀ ਸਾਰੀ ਸੱਚਾਈ ਚਾਰ ਪੱਟੇ ਪੈਣ ਤੋਂ ਬਾਅਦ ਮੰਨ ਜਾਂਦੀ ਹੈ ਅਤੇ ਹੱਥ ਜੋੜ ਕੇ ਮਿੰਨਤਾਂ ਕਰਦੀ ਹੈ। ਦੋਹਾਂ ਨੂੰ ਕੋਰਟ ਦੇ ਵਿੱਚ ਲਿਜਾ ਕੇ ਸਜ਼ਾ ਦਵਾਈ ਜਾਂਦੀ ਹੈ। ਅਗਲੇ ਹੀ ਦਿਨ ਸਾਰੇ ਅਖਬਾਰ ਇਸ ਘਟਨਾ ਤੋਂ ਭਰੇ ਹਨ ਅਤੇ ਸਭ ਪਾਸੇ ਇਸ ਦੀ ਚਰਚਾ ਹੈ। ਜਿਹੜੇ ਦਾਦਾ ਦਾਦੀ ਹਨ ਉਹ ਵੀ ਦੁਹਾਈਆਂ ਪਾਉਂਦੇ ਹਨ ਅਤੇ ਲੋਕਾਂ ਨੂੰ ਕਹਿੰਦੇ ਹਨ ਵੀ ਇਹੋ ਜਿਹਾ ਕੰਮ ਕਰਨਾ ਹੀ ਸੀ, ਜੇਕਰ ਗਲਤ ਸੰਬੰਧ ਰੱਖਣੇ ਸਨ ਤਾਂ ਵਿਆਹ ਕਰਵਾ ਲੈਂਦੀ, ਇਸ ਤਰ੍ਹਾਂ ਕਿਉਂ ਕਰਨੇ ਸਨ? ਆਪਣੀ ਧੀ ਦੀ ਹੀ ਜਾਨ ਦੀ ਦੁਸ਼ਮਣ ਬਣ ਗਈ। ਇਹੋ ਜਿਹੀ ਮਾਂ ਤਾਂ ਬਿਲਕੁਲ ਸੌ ਕੁੱਤੇ ਮਰੇ ਹੋਣਗੇ ਤਾਂ ਜੰਮੀ ਹੋਵੇਗੀ। ਇਹੋ ਜਿਹੀਆਂ ਜਨਾਨੀਆਂ ਘਰ ਨੂੰ ਬਰਬਾਦ ਕਰ ਛੱਡਦੀਆਂ ਹਨ, ਪਤਾ ਨਹੀਂ ਕਿੱਥੋਂ ਇਹੋ ਜਿਹੇ ਕੰਮ ਸਿੱਖ ਕੇ ਆਉਂਦੀਆਂ ਹਨ। ਦੋਸਤੋ, ਵਿਧਵਾ ਔਰਤ ਵਾਸਤੇ ਆਪਣੇ ਸਮਾਜ ਦੇ ਵਿੱਚ ਚੰਗੇ ਵੀ ਕਈ ਤਰੀਕੇ ਹਨ। ਕਈ ਵਿਧਵਾ ਔਰਤ ਆਪਣੇ ਪਤੀ ਦੇ ਜਾਣ ਤੋਂ ਬਾਅਦ ਦੂਜਾ ਵਿਆਹ ਕਰਾ ਲੈਂਦੀਆਂ ਹਨ ਅਤੇ ਇੱਜ਼ਤ ਮਾਣ ਦੇ ਨਾਲ ਦੂਜੇ ਘਰ ਰਹਿੰਦੀਆਂ ਹਨ। ਲੇਕਿਨ ਕੁਝ ਔਰਤਾਂ ਜਿਹੜੀਆਂ ਹਨ ਗਲਤ ਰਸਤੇ ਅਪਣਾਉਂਦੀਆਂ ਹਨ ਅਤੇ ਇਸ ਤਰ੍ਹਾਂ ਦਾ ਅੰਜਾਮ ਕਈ ਵਾਰ ਦੇਖਣ ਨੂੰ ਮਿਲਦਾ ਹੈ। ਜੋ ਕੁਝ ਵੀ ਮਾਤਾ ਪਿਤਾ ਚੰਗੇ ਜਾਂ ਮਾੜੇ ਕੰਮ ਕਰਦੇ ਹਨ, ਬੱਚਿਆਂ ਵਿੱਚ ਸਾਫ਼ ਝਲਕਦੇ ਹਨ। ਬਾਅਦ ਦੇ ਵਿੱਚ ਸਭ ਲੋਕ ਕਹਿੰਦੇ ਹਨ ਵੀ ਬੱਚੇ ਪਤਾ ਨਹੀਂ ਕਿੰਨੇ ਵਿਗਾੜ ਦਿੱਤੇ ਹਨ, ਲੇਕਿਨ ਇਸ ਦਾ ਕਿਸੇ ਨੂੰ ਅੰਦਾਜ਼ਾ ਨਹੀਂ ਹੁੰਦਾ ਵੀ ਬੱਚੇ ਤਾਂ ਮਾਤਾ ਪਿਤਾ ਦੀ ਤਸਵੀਰ ਹੁੰਦੇ ਹਨ। ਬੱਚੇ ਆਪਣੇ ਆਸ ਪੜੋਸ ਤੋਂ ਸਿੱਖਦੇ ਹਨ, ਨਾ ਕਿ ਕਿਤਾਬਾਂ ਚੋਂ। ਦੋਸਤੋ, ਤੁਹਾਨੂੰ ਕਿਵੇਂ ਲੱਗੀ ਇਹ ਕਹਾਣੀ? ਇਹ ਬਿਲਕੁਲ ਸੱਚੀ ਕਹਾਣੀ ਹੈ। ਅਸੀਂ ਸ਼ਹਿਰ ਅਤੇ ਲੋਕਾਂ ਦੇ ਨਾਮ ਜਾਣਬੁੱਝ ਕੇ ਗੋਪਨੀਯਤਾ ਬਣਾਏ ਰੱਖਣ ਵਾਸਤੇ ਲੁਕੋ ਰੱਖੇ ਹਨ। ਹਾਂਜੀ, ਕਮੈਂਟਾਂ ਦੇ ਵਿੱਚ ਦੱਸੋ, ਤੁਸੀਂ ਇਹ ਕਹਾਣੀ ਪਹਿਲਾਂ ਸੁਣ ਰੱਖੀ ਹੈ ਜਾਂ ਫਿਰ ਤੁਸੀਂ ਪਹਿਲੀ ਵਾਰ ਇੱਥੋਂ ਸੁਣੀ ਹੈ? ਦੱਸੋ ਜੀ, ਅਸੀਂ ਤੁਹਾਡੇ ਕਮੈਂਟ ਦਾ ਇੰਤਜ਼ਾਰ ਕਰਾਂਗੇ। ਦੋਸਤੋ, ਦਿਓ ਜੀ ਸਾਨੂੰ ਇਜਾਜ਼ਤ। ਮੈਂ ਤੁਹਾਡਾ ਦੋਸਤ ਅਮਨਦੀਪ ਸਿੰਘ, ਧੰਨਵਾਦ।